ਗੁਰਦੁਆਰਾ ਸਾਹਿਬ ਆ ਕੇ ਇਸ ਸਥਾਨ ਤੇ ਆ ਕੇ ਸਾਰੇ ਤੁਸੀਂ ਇਕੱਤਰ ਹੋ ਕੇ ਵੀ ਨਹੀਂ ਬੈਠ ਸਕਦੇ। ਤੁਸੀਂ ਆਪਣੇ ਫਲਸਫੇ ਨੂੰ ਪੜ੍ਹੋ, ਸਮਾਂ ਮਿਲੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਤੱਕ ਤੇ ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਅੱਜ ਤੱਕ ਜਿੰਨੇ ਰੰਗਰੇਟਿਆਂ ਨੇ, ਜਿੰਨੇ ਮਜ਼੍ਹਬੀ ਸਿੱਖਾਂ ਨੇ ਕੁਰਬਾਨੀਆਂ ਆਪਣੇ ਜਿਗਰ ਦੇ ਖੂਨ ਡੋਲਿਆ, ਜਿੰਨਿਆਂ ਨੇ ਵੀ, ਉਹਨਾਂ ਇੱਕ ਇੱਕ ਦਾ ਨਾਮ ਐਡਰੈਸ ਸਮੇਤ ਤੁਹਾਨੂੰ ਦੇ ਕੇ ਜਾਵਾਂਗਾ। ਜੇ ਤੁਹਾਨੂੰ ਉਹਨਾਂ ਦੀਆਂ ਮਹਾਨ ਕੁਰਬਾਨੀਆਂ ਸੁਣ ਕੇ, ਪੜ੍ਹ ਕੇ, ਸਮਝ ਕੇ ਵੀ ਸਮਝ ਨਾ ਆਈ, ਮੈਂ ਸੋਚੂੰਗਾ ਫਿਰ ਸਾਨੂੰ ਕੋਈ ਨਹੀਂ ਸਮਝਾ ਸਕਦਾ, ਕੋਈ ਨਹੀਂ ਸਮਝਾ ਸਕਦਾ। ਬਾਬੇ ਜੀਵਨ ਸਿੰਘ ਨੂੰ ਅਸੀਂ ਮੇਨ ਮੰਨਦੇ ਹਾਂ। ਅਸੀਂ ਕਰੀਬ ਕਰੀਬ ਹਰੇਕ ਪਿੰਡ ਵਿੱਚ ਬਾਬਾ ਜੀਵਨ ਸਿੰਘ ਜੀ ਦੇ ਨਾਂ ਤੇ ਗੁਰਦੁਆਰੇ ਬਣਾਉਣੇ ਆ, ਅਸੀਂ ਵੀ ਬਣਾਇਆ। ਤੁਸੀਂ ਇਉਂ ਸਮਝਿਆ ਕਿ ਬਾਬੇ ਜੀਵਨ ਸਿੰਘ ਦੇ ਘਰ ਵਿੱਚੋਂ, ਪਰਿਵਾਰ ਵਿੱਚੋਂ ਕਿੰਨਿਆਂ ਨੇ ਸ਼ਹਾਦਤ ਦਾ ਜਾਮ ਕੀਤਾ? ਆਪਣੇ ਵੱਡ ਵਡੇਰੇ ਇੱਕ ਦੀ ਕੁਰਬਾਨੀ ਯਾਦ ਕਰ ਲਓ, ਬਹੁਤਿਆਂ ਦੀ ਕਰਨ ਦੀ ਯਾਦ ਨਹੀਂ, ਬਹੁਤਿਆਂ ਦੀ ਕੁਰਬਾਨੀ ਲੋੜ ਨਹੀਂ ਤੁਹਾਨੂੰ ਯਾਦ ਕਰਨ ਦੀ। ਮੈਂ ਬੇਨਤੀ ਕਰਦਾ, ਸੁਣਿਓ ਜਰਾ, ਬਾਬੇ ਜੀਵਨ ਸਿੰਘ ਦੇ ਚਾਰ ਪੁੱਤਰ ਨੇ, ਚਾਰੇ ਪੁੱਤਰਾਂ ਨੇ ਗੁਰਮੁਖੋ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਲੈ ਕੇ ਚਮਕੌਰ ਦੀ ਗੜ੍ਹੀ ਤੱਕ ਆਪਣੇ ਜਿਗਰ ਦਾ ਖੂਨ ਡੋਲਿਆ, ਸ਼ਹੀਦ ਹੋਏ। ਬਾਬੇ ਜੀਵਨ ਸਿੰਘ ਦੇ ਪਿਤਾ ਸ਼ਹੀਦ ਹੋਏ, ਬਾਬੇ ਜੀਵਨ ਸਿੰਘ ਦੇ ਭਰਾ ਭਾਈ ਸੰਗਤ ਸਿੰਘ ਸ਼ਹੀਦ ਹੋਏ, ਬਾਬੇ ਸਿੰਘ ਬਾਬੇ ਜੀਵਨ ਸਿੰਘ ਦੀ ਮਾਂ ਸ਼ਹੀਦ ਹੋਈ। ਗੁਰਮੁਖੋ, ਇੰਨੀਆਂ ਕੁਰਬਾਨੀਆਂ ਥੋੜੀਆਂ ਨੇ ਅੱਜ? ਤੁਹਾਨੂੰ ਸਮਝ ਨਹੀਂ ਆਈ ਕਿ ਤੁਹਾਡੇ ਵੱਡ ਵਡੇਰੇ ਤੁਹਾਨੂੰ ਕਿਹਦੇ ਲੜ ਲਾ ਕੇ ਚਲੇ ਗਏ? ਅਸੀਂ ਫਿਰ ਵੀ ਸਿੱਖੀ ਤੋਂ ਦੂਰ, ਆਪਣੇ ਆਪ ਤੋਂ ਦੂਰ, ਸਾਡੀ ਸਾਡੇ ਅੰਦਰ ਏਕਤਾ ਨਹੀਂ। ਜੇ ਤੁਸੀਂ ਏਕਤਾ ਨਹੀਂ ਕਰੋਗੇ, ਯਾਦ ਰੱਖਿਓ, ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਇਹ ਭੈੜੀ ਦਲਦਲ ਵਿੱਚ ਗਰਕਦੀਆਂ ਜਾਣਗੀਆਂ। ਅਸੀਂ ਕਦੇ ਸਾਡਾ ਉਭਾਰ ਨਹੀਂ ਹੋ ਸਕਦਾ, ਸਾਡਾ ਜਿਹੜਾ ਗੁਰਮੁਖੋ ਕਦੇ ਫਾਇਦਾ ਨਹੀਂ ਹੋਏਗਾ। ਅਸੀਂ ਇਉਂ ਹੀ ਗਰੀਬੀ, ਲਾਚਾਰੀ ਤੇ ਸਿੱਖੀ ਤੋਂ ਦੂਰ ਹੋ ਕੇ ਗਰਕਦੇ ਜਾਵਾਂਗੇ। ਜਿੰਨੀ ਕੁ ਹੁਣ ਗਰੀਬੀ ਹੈ, ਇਹ ਤੋਂ ਦੁੱਗਣੀ ਗਰੀਬੀ ਆਏਗੀ। ਗੁਰੂ ਨਾਲੋਂ ਟੁੱਟ ਕੇ ਤੇ ਆਪਣੇ ਭਾਈਚਾਰੇ ਨਾਲੋਂ ਟੁੱਟ ਕੇ ਤੇ ਆਪਣੀ ਏਕਤਾ ਨਾਲੋਂ ਟੁੱਟ ਕੇ। ਮੈਂ ਬੇਨਤੀ ਕਰੂੰਗਾ ਗੁਰਮੁਖੋ, ਸਮਾਂ ਭਾਵੇਂ ਹੋ ਗਿਆ, ਮੇਰੇ ਤੋਂ ਬਾਅਦ ਗੁਰਮੁਖ ਪਿਆਰੇ ਨੇ ਕੁਝ ਸਮਾਂ ਕਥਾ ਵੀ ਕਰਨੀ ਹੈ। ਸੋ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਤੁਸੀਂ ਉਹ ਗੁਰਮੁਖੋ ਸਿੱਖ ਦੇ ਅੱਗੇ ਪੀੜ੍ਹੀ ਦਰ ਪੀੜ੍ਹੀ ਚੱਲੇ ਆਉਂਦੇ ਹੋ, ਜਿਹੜੇ ਸਿੱਖ ਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸਿੱਖੀ ਤੋਂ ਇੱਕ ਰੰਚਕ ਮਾਤਰ ਵੀ ਗੁਰਮੁਖੋ ਇਧਰ ਉਧਰ ਨਹੀਂ ਸੋਚਿਆ, ਭਾਵੇਂ ਆਪਣਾ ਸਭ ਕੁਝ ਕੁਰਬਾਨ ਹੋ ਗਿਆ, ਭਾਵੇਂ ਗੁਰਮੁਖੋ ਇੱਕ ਰੱਤੀ ਭਰ ਵੀ ਪਰਿਵਾਰ ਵਿੱਚ ਕੁਝ ਨਹੀਂ ਬਚਿਆ, ਸਮਾਂ ਆਇਆ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਅਨੰਦਪੁਰ ਦਾ ਕਿਲ੍ਹਾ ਅਜੇ ਨਹੀਂ ਸੀ ਛੱਡਿਆ। ਮੈਂ ਬੇਨਤੀ ਕਰਾਂ, ਟੂਕ ਮਾਤਰ ਵਿਚਾਰਾਂ ਸੁਣ ਲਿਓ। ਅਜੇ ਅਨੰਦਪੁਰ ਦਾ ਕਿਲ੍ਹਾ ਨਹੀਂ ਸੀ ਛੱਡਿਆ। ਮੈਂ ਕਿਉਂ ਅੱਗੇ ਮਹਾਰਾਜ ਦੇ ਪ੍ਰਕਾਸ਼ ਪੁਰਬ ਤੋਂ ਅੱਗੇ ਗੱਲ ਲੈ ਕੇ ਆਉਣੀ ਚਾਹੁੰਦਾ ਹੈ। ਅਨੰਦਪੁਰ ਦਾ ਕਿਲ੍ਹਾ ਨਹੀਂ ਛੱਡਿਆ, ਚਾਰੇ ਪਾਸੇ ਘੇਰਾ ਹੈ। ਚਾਲੀ ਕੁ ਜਾਣੇ ਇਕੱਠੇ ਹੋ ਕੇ ਆਏ, ਕਹਿੰਦੇ ਮਹਾਰਾਜ ਬੜੇ ਮਹੀਨੇ ਹੋ ਗਏ ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪਏ ਨੂੰ, ਮਹਾਰਾਜ ਅਸੀਂ ਚਾਹੁੰਦੇ ਹਾਂ ਵੀ ਇਸ ਕਿਲ੍ਹੇ ਨੂੰ ਆਪਾਂ ਛੱਡ ਕੇ ਅੱਗੇ ਚਲੇ ਜਾਈਏ। ਮਹਾਰਾਜ ਇਹਨਾਂ ਨੇ ਸੌਹਾਂ ਵੀ ਖਾ ਲਈਆਂ, ਇਹਨਾਂ ਨੇ ਕੁਰਾਨ ਦੇ ਉੱਤੇ ਆਪਣੀ ਸਹੁੰ ਲਿਖ ਕੇ ਚਿੱਠੀ ਚੇਪ ਕੇ ਭੇਜ ਦਿੱਤੀ ਉੱਪਰ, ਮਹਾਰਾਜ ਕਿਰਪਾ ਕਰੋ, ਕਿਉਂ ਨਾ ਆਪਾਂ ਇਹਨਾਂ ਹਿੰਦੂਆਂ ਤੇ ਮੁਸਲਮਾਨਾਂ ਦੀਆਂ ਗਊਆਂ ਦੀਆਂ ਤੇ ਕੁਰਾਨ ਦੀਆਂ ਸਹੁੰਆਂ ਖਾਧੀਆਂ ਤੇ ਇਤਬਾਰ ਕਰਕੇ ਅਨੰਦਪੁਰ ਦੇ ਕਿਲ੍ਹੇ ਨੂੰ ਛੱਡ ਦਈਏ। ਮਹਾਰਾਜ ਕਹਿੰਦੇ ਨਹੀਂ, ਇਹਨਾਂ ਦੀਆਂ ਸਹੁੰਆਂ ਝੂਠੀਆਂ ਨੇ। ਕਹਿੰਦੇ ਨਹੀਂ ਨਹੀਂ ਮਹਾਰਾਜ ਬੇਨਤੀ ਹੈ ਵੀ ਛੱਡ ਦੇਣਾ ਚਾਹੀਦਾ। ਮਹਾਰਾਜ ਕਹਿੰਦੇ ਨਹੀਂ ਛੱਡਣਾ, ਅਜੇ ਸਮਾਂ ਨਹੀਂ ਆਇਆ, ਕੁਝ ਸਮਾਂ ਠਹਿਰ ਜਾਓ। ਗੁਰਮੁਖੋ ਅੱਗੋਂ ਉਹਨਾਂ ਨੇ ਕੀ ਕਿਹਾ ਸੀ? ਕਹਿੰਦੇ ਮਹਾਰਾਜ ਅਸੀਂ ਇਸ ਅਨੰਦਪੁਰ ਦੇ ਕਿਲ੍ਹੇ ਅੰਦਰੋਂ ਜਾਣਾ ਚਾਹੁੰਦੇ ਹਾਂ, ਤੁਹਾਡੇ ਨਾਲ ਜਾਂ ਤੁਹਾਡੇ ਤੋਂ ਬਿਨਾਂ। ਜੇ ਤੁਸੀਂ ਨਾਲ ਜਾਓਗੇ ਚੰਗੀ ਗੱਲ ਹੈ, ਤੁਹਾਡੇ ਮਗਰ ਲੱਗ ਕੇ ਜਾਵਾਂਗੇ। ਜੇ ਤੁਸੀਂ ਸਾਨੂੰ ਨਾਲ ਨਹੀਂ ਲੈ ਕੇ ਜਾਓਗੇ, ਤੁਸੀਂ ਅੱਗੇ ਲੱਗ ਕੇ ਨਹੀਂ ਅਨੰਦਪੁਰ ਦਾ ਕਿਲ੍ਹਾ ਛੱਡੋਗੇ, ਮਹਾਰਾਜ ਅਸੀਂ ਤੁਹਾਨੂੰ ਛੱਡ ਜਾਂਗੇ। ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਮੁਸਕਰਾ ਕੇ ਕਹਿੰਦੇ ਸੀ, ਦੇਖੋ ਜੇ ਤੁਸੀਂ ਛੱਡ ਕੇ ਜਾਣਾ ਚਾਹੁੰਦੇ ਹੋ ਉਹ ਤੁਹਾਡੇ ਮਨ ਦੀ ਭਾਵਨਾ ਹੈ, ਪਰ ਅਜੇ ਅਨੰਦਪੁਰ ਦਾ ਕਿਲ੍ਹਾ ਛੱਡਣ ਦਾ ਸਮਾਂ ਨਹੀਂ ਆਇਆ। ਅਜੇ ਅਨੰਦਪੁਰ ਦਾ ਕਿਲ੍ਹਾ ਛੱਡਣ ਦਾ ਸਮਾਂ ਨਹੀਂ। ਮਹਾਰਾਜ ਫਿਰ ਅਸੀਂ ਜਾਣਾ ਚਾਹੁੰਦੇ ਹਾਂ। ਮਹਾਰਾਜ ਕਹਿੰਦੇ ਜੇ ਜਾਣਾ ਚਾਹੁੰਦੇ ਹੋ ਚਲੇ ਜਾਓ, ਪਰ ਜਾਂਦੇ ਜਾਂਦੇ ਇੱਕ ਕਾਗਜ਼ ਦੇ ਉੱਪਰ ਮੈਨੂੰ ਇਉਂ ਲਿਖ ਕੇ ਦੇ ਦਿਓ ਕਿ ਤੁਹਾਡਾ ਤੇ ਮੇਰਾ ਅੱਜ ਤੋਂ ਬਾਅਦ ਕੋਈ ਸੰਬੰਧ ਨਹੀਂ ਹੈ। ਮਹਾਰਾਜ ਇਹ ਕਿਹੜੀ ਗੱਲ ਹੈ, ਇਹ ਤੇ ਹੁਣ ਲਿਖ ਕੇ ਦੇ ਦਿੰਦੇ ਆ। ਲਿਖ ਕੇ ਦੇ ਦਿੱਤਾ। ਕੀ ਲਿਖਿਆ ਕਿ ਅੱਜ ਤੋਂ ਬਾਅਦ ਅਸੀਂ ਇਸ ਅਨੰਦਪੁਰ ਦੇ ਕਿਲ੍ਹੇ ਨੂੰ ਛੱਡ ਕੇ ਜਾ ਰਹੇ ਹਾਂ। ਇਸ ਅਨੰਦਪੁਰ ਦੇ ਕਿਲ੍ਹੇ ਨੂੰ ਜਿਹੜੇ ਵੀ ਛੱਡ ਕੇ ਜਾ ਰਹੇ ਨੇ ਉਹਨਾਂ ਦਾ ਅੱਜ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਨਾਲ ਕੋਈ ਸੰਬੰਧ ਨਹੀਂ। ਇਹ ਸਾਡਾ ਗੁਰੂ ਨਹੀਂ ਤੇ ਅਸੀਂ ਇਸ ਗੁਰੂ ਦੇ ਸਿੱਖ ਨਹੀਂ। ਇਹ ਕਾਗਜ਼ ਤੇ ਲਿਖ ਕੇ ਛੱਡ ਕੇ ਜਾਣ ਵਾਲਿਆਂ ਨੇ ਗੁਰਮੁਖੋ ਜਿਹੜੇ ਉਸ ਸਮੇਂ ਮਾਝੇ ਦੇ ਇਲਾਕੇ ਦੇ ਬਹੁ ਗਿਣਤੀ ਦੇ ਸਨ, ਉਹਨਾਂ ਨੇ ਕੱਲੇ ਕੱਲੇ ਨੇ ਦਸਤਖਤ ਕੀਤਾ ਤੇ ਅਨੰਦਪੁਰ ਦੇ ਕਿਲ੍ਹੇ ਦਾ ਦਰਵਾਜ਼ਾ ਖੁੱਲ ਗਿਆ। ਗੁਰਮੁਖੋ ਹੱਥ ਖੜੇ ਕਰਕੇ ਬਾਹਰ ਨਿਕਲੇ।
ਚਲੇ ਗਏ ਆਪੋ ਆਪਣੇ ਘਰਾਂ ਨੂੰ ਜਾ ਕੇ। ਘਰਾਂ ਵਿੱਚ ਸੋਚਦੇ ਸੀ ਵੀ ਆਨੰਦ ਤੇ ਸੁੱਖ ਮਾਣਾਂਗੇ, ਇੱਥੇ ਭੁੱਖੇ ਮਰ ਰਹੇ ਆ, ਪਤਾ ਨਹੀਂ ਕਦੋਂ ਕਿਵੇਂ ਕਿਹੜੇ ਢੰਗ ਨਾਲ ਅਣਿਆਈ ਮੌਤ ਨੇ ਆਣ ਘੇਰਨਾ, ਅਸੀਂ ਆਪਣੇ ਘਰਾਂ ਵਿੱਚ ਜਾਵਾਂਗੇ, ਆਨੰਦ ਮਾਣਾਂਗੇ। ਘਰਾਂ ਵਿੱਚ ਗਏ, ਕੱਲਾ ਕੱਲਾ ਜਦੋਂ ਘਰ ਵਿੱਚ ਪਹੁੰਚਦਾ, ਅੱਗੋਂ ਘਰੋਂ ਬੀਬੀਆਂ, ਬਜ਼ੁਰਗ, ਬੱਚੇ ਪੁੱਛਦੇ ਨੇ, ਉਹ ਤੁਸੀਂ ਅਨੰਦਪੁਰ ਦੇ ਕਿਲੇ ਵਿੱਚੋਂ ਆਏ ਹੋ, ਕੀ ਬਣਿਆ? ਕਈ ਮਹੀਨਿਆਂ ਤੋਂ, ਸੱਤ ਮਹੀਨਿਆਂ ਤੋਂ ਜਿਹੜਾ ਘੇਰਾ ਪਿਆ, ਜ਼ਾਲਮ ਸਰਕਾਰ ਨੇ ਘੇਰਾ ਪਾਇਆ, ਉਹ ਘੇਰਾ ਟੁੱਟ ਗਿਆ, ਕੀ ਸਮਝੌਤਾ ਹੋ ਗਿਆ ਬਾਜਾਂ ਵਾਲੇ ਪ੍ਰੀਤਮ ਨਾਲ ਇਸ ਜ਼ਾਲਮ ਕੌਮ ਦਾ? ਉਹ ਕਹਿੰਦੇ ਨਹੀਂ ਨਹੀਂ, ਕੋਈ ਸਮਝੌਤਾ ਨਹੀਂ ਹੋਇਆ, ਅਸੀਂ ਕਾਗਜ਼ ਦੀ ਹਿੱਕ ਤੇ ਲਿਖ ਕੇ ਦੇ ਕੇ ਆਏ ਹਾਂ, ਕਿਉਂਕਿ ਮਾਘੀ ਦਾ ਵੀ ਦਿਨ ਦੋ ਚਾਰ ਦਿਨ ਰਹਿ ਗਏ ਗੁਰਮੁਖੋ, ਮਾਘੀ ਦਾ ਦਿਹਾੜਾ ਵੀ ਆ ਰਿਹਾ। ਮੈਂ ਬੇਨਤੀ ਕਰਨਾ ਵੀ ਅਸੀਂ ਕਿੱਥੇ ਆ ਤੇ ਗੁਰਮੁਖੋ ਸਾਡੇ ਵੱਡ ਵਡੇਰੇ ਜਿਨ੍ਹਾਂ ਨੇ ਕੁਰਬਾਨੀਆਂ ਆਪਣੇ ਜਿਗਰ ਦਾ ਖੂਨ ਡੋਲਿਆ, ਉਹ ਕਿੱਥੇ ਨੇ? ਤੁਹਾਡੇ ਰੰਗਰੇਟਿਆਂ ਵਿੱਚੋਂ, ਸਾਡੇ ਰੰਗਰੇਟਿਆਂ ਦੇ ਵਿੱਚੋਂ ਗੁਰਮੁਖੋ ਇੱਕ ਨਹੀਂ ਸੀ ਉਸ ਸਮੇਂ ਅਨੰਦਪੁਰ ਦੇ ਕਿਲੇ ਦੇ ਅੰਦਰ ਗੁਰਮੁਖੋ ਤਕਰੀਬਨ ਪੈਂਤੀ ਚਾਲੀ ਉਹ ਮਰਜੀਵੜੇ Rangrete Sikhs ਸਨ ਜਿਹੜੇ ਉਸ ਸਮੇਂ ਉਸ ਕਾਗਜ਼ ਦੀ ਹਿੱਕ ਤੇ ਲਿਖ ਕੇ ਜਾ ਸਕਦੇ ਸਨ। ਉਹ ਕਹਿੰਦੇ ਸੀ ਨਹੀਂ ਬਾਜਾਂ ਵਾਲਿਆ, ਜੇ ਆ ਜ਼ਿੰਦਗੀ ਜਿਉਂਦੇ ਜੀ ਤਾਂ ਵੀ ਤੇਰੇ ਨਾਲ ਤੇ ਮਰਨ ਤੋਂ ਬਾਅਦ ਆ ਸਰੀਰ ਉਹ ਵੀ ਤੇਰੇ ਚਰਨਾਂ ਦੇ ਵਿੱਚ ਛੱਡ ਕੇ ਜਾਣਾ।
ਬੋਲੇ ਸੋ ਨਿਹਾਲ।
ਮਹਾਰਾਜ ਤੁਹਾਡੇ ਤੋਂ ਬਿਨਾਂ ਸਾਡੀ ਜ਼ਿੰਦਗੀ ਕਾਹਦੀ ਹੈ? ਕਿਉਂ? ਬਾਜਾਂ ਵਾਲੇ ਪ੍ਰੀਤਮ ਨੇ ਰੁਲਦਿਆਂ ਨੂੰ ਹਿੱਕ ਨਾਲ ਲਾਇਆ, ਗੁਰਮੁਖੋ ਡਿੱਗੇ ਢੱਠਿਆਂ ਨੂੰ ਚੁੱਕ ਕੇ ਆਪਣੀ ਛਾਤੀ ਨਾਲ ਲਾਇਆ ਤੇ ਉਸ ਛਾਤੀ ਨਾਲ ਲਾਏ ਦਾ ਕੋਈ ਮੁੱਲ ਨਹੀਂ ਉਤਾਰਨਾ ਸੀ। ਗੁਰਮੁਖੋ ਉਸ ਛਾਤੀ ਦਾ ਨਿੱਘ ਹੀ ਐਸਾ ਸੀ ਕਿ ਉਸ ਨਿੱਘ ਨੂੰ ਛੱਡ ਕੇ ਕੋਈ ਰੰਗਰੇਟਾ ਜਾਣ ਨੂੰ ਤਿਆਰ ਨਹੀਂ ਹੋਇਆ, ਕੋਈ ਨਹੀਂ ਸੀ ਗਿਆ। ਘਰਾਂ ਵਿੱਚ ਗਏ, ਪੁੱਛਿਆ ਵੀ ਕੀ ਬਣਿਆ? ਕਹਿੰਦੇ ਕੁਝ ਨਹੀਂ ਬਣਿਆ, ਅਸੀਂ ਤੇ ਕਾਗਜ਼ ਤੇ ਲਿਖ ਕੇ ਆਏ ਆ, ਮਹਾਰਾਜ ਨੂੰ ਤਲਾਂਜਲੀ ਦੇ ਕੇ ਆਏ ਆ, ਵਿਦਾਵਾ ਦੇ ਕੇ ਆਏ ਆ, ਐਸਾ ਵਿਦਾਵਾ ਦੇ ਕੇ ਆਏ ਆ ਕਿ ਮੁੜ ਕੇ ਅਸੀਂ ਉਸ ਗੁਰੂ ਦੇ ਮੱਥੇ ਨਹੀਂ ਲੱਗ ਸਕਦੇ। ਕਿਉਂ? ਗੁਰੂ ਨੂੰ ਕਹਿ ਕੇ ਆਏ ਗੁਰਮੁਖੋ ਲਿਖ ਕੇ ਦੇ ਆਉਣਾ, ਕਹਿ ਦੇਣੀ ਤੇ ਵੱਖਰੀ ਗੱਲ, ਲਿਖ ਕੇ ਦੇ ਆਉਣਾ ਕਿ ਤੁਹਾਡਾ ਸਾਡਾ ਕੋਈ ਸੰਬੰਧ ਨਹੀਂ, ਕਿ ਤੁਸੀਂ ਸਾਨੂੰ ਕਿਤੇ ਡੁੱਬਦਿਆਂ ਨੂੰ ਮਹਾਰਾਜ ਬਚਾ ਨਾ ਲਿਓ, ਅਸੀਂ ਤੁਹਾਡੇ ਨਾਲ ਕੋਈ ਸਾਡਾ ਵਾਹ ਵਾਸਤਾ ਨਹੀਂ। ਜਦੋਂ ਇੰਨੀ ਗੱਲ ਗੁਰਮੁਖੋ ਇੱਕ ਘਰ ਵਿੱਚ ਪਤਾ ਲੱਗੀ, ਦੂਜੇ ਵਿੱਚ ਪਤਾ ਲੱਗੀ, ਜਿੰਨੇ ਗਏ ਸੀ ਸਾਰਿਆਂ ਦੇ ਘਰਾਂ ਵਿੱਚ ਹਾਹਾਕਾਰ ਮਚ ਗਈ। ਉਹ ਤੁਸੀਂ ਬਾਜਾਂ ਵਾਲੇ ਪ੍ਰੀਤਮ ਨੂੰ ਛੱਡ ਕੇ ਆ ਗਏ ਹੋ, ਜਿਵੇਂ ਅਸੀਂ ਅੱਜ ਛੱਡੀ ਫਿਰਦੇ ਹਾਂ ਨਾ, ਜਿਵੇਂ ਅਸੀਂ ਅੱਜ ਗੁਰੂ ਤੋਂ ਦੂਰ ਹੋਏ ਫਿਰਦੇ ਹਾਂ, ਉਵੇਂ ਗੁਰਮੁਖੋ ਘਰਾਂ ਵਿੱਚ ਇਹ ਸਨਾਟਾ ਛਾ ਗਿਆ, ਮੌਤ ਵਰਗਾ ਸੋਗ ਪੈ ਗਿਆ ਕਿ ਤੁਸੀਂ ਕਿਵੇਂ ਬਾਜਾਂ ਵਾਲੇ ਪ੍ਰੀਤਮ ਨੂੰ ਕਾਗਜ਼ ਤੇ ਲਿਖ ਕੇ ਦੇ ਆਏ ਹੋ ਕਿ ਤੁਹਾਡੇ ਤੁਹਾਡੇ ਨਾਲ ਸਾਡਾ ਕੋਈ ਸੰਬੰਧ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਘਰਾਂ ਵਿੱਚੋਂ ਬੀਬੀਆਂ ਨੇ ਗੁਰਮੁਖੋ ਕਿਤੇ ਮਨਾਂ ਵਿੱਚ ਸੋਚਦੇ ਸੀ ਚੰਗੀ ਘਰਾਂ ਵਿੱਚ ਜਾਂਦਿਆਂ ਦੀ ਸੇਵਾ ਹੋਏਗੀ ਕਿ ਬੜਾ ਲੰਬਾ ਸਮਾਂ ਅਸੀਂ ਜੰਗੇ ਮੈਦਾਨ ਵਿੱਚ ਡਟੇ ਰਹੇ। ਉਹ ਗੁਰਮੁਖੋ ਘਰਾਂ ਵਿੱਚ ਬੀਬੀਆਂ ਕਹਿੰਦੀਆਂ ਨੇ ਤੁਹਾਨੂੰ ਅਸੀਂ ਆਪਣੇ ਹੱਥਾਂ ਦੀ ਪੱਕੀ ਹੋਈ ਭੋਜਨ ਰੋਟੀ ਨਹੀਂ ਦੇਵਾਂਗੇ, ਜਦੋਂ ਤੁਸੀਂ ਗੁਰੂ ਨੂੰ ਛੱਡ ਆਏ ਹੋ ਫਿਰ ਸਾਡੇ ਕੀ ਲੱਗਦੇ ਹੋ? ਜਿਹੜਾ ਗੁਰੂ ਦਾ ਨਹੀਂ ਹੋਇਆ ਉਹ ਸਾਡਾ ਕੀ ਬਣੇਗਾ? ਗੁਰਮੁਖੋ ਜਦੋਂ ਘਰਾਂ ਵਿੱਚੋਂ ਐਸੇ ਮਿਹਣੇ ਐਸੀਆਂ ਗੱਲਾਂ ਸੁਣਨੀਆਂ ਪਈਆਂ, ਇੱਕ ਦਿਨ ਗੁਰਮੁਖੋ ਝਬਾਲ ਦੇ ਵਿੱਚ, ਝਬਾਲ ਨਗਰ ਅੱਜ ਵੀ ਝਬਾਲ ਦੇ ਵਿੱਚ ਕਹਿੰਦੇ ਕਿਸੇ ਸੋਗ ਮਰਗਤ ਦੇ ਸਮੇਂ ਇਕੱਠੇ ਹੋਏ, ਇਕੱਠੇ ਹੋ ਕੇ ਇਹ ਗੱਲ ਪਤਾ ਲੱਗੀ ਵੀ ਬੜੇ ਮਾਝੇ ਦੇ ਜਿਹੜੇ ਛੱਡ ਕੇ ਆ ਗਏ ਬਾਜਾਂ ਵਾਲੇ ਪ੍ਰੀਤਮ ਨੂੰ। ਕਈ ਮਹੀਨੇ ਬਾਅਦ ਕੀ ਕੀਤਾ ਜਾਵੇ, ਕਹਿੰਦੇ ਕਰਿਆ ਕੀ ਜਾਵੇ, ਇਹ ਲਿਖ ਕੇ ਦੇ ਕੇ ਆਏ ਨੇ, ਉਹ ਬਿਦਾਵਾ ਦਾ ਪੜਵਾ ਲਈਏ, ਬਾਕੀ ਦੇ ਗੱਲਾਂ ਬਾਅਦ ਵਿੱਚ। ਬਾਜਾਂ ਵਾਲੇ ਪ੍ਰੀਤਮ ਨੂੰ ਸਾਨੂੰ ਮਿਲ ਲੈਣਾ ਚਾਹੀਦਾ ਹੈ, ਸਾਨੂੰ ਮਿਲ ਲੈਣਾ ਚਾਹੀਦਾ ਹੈ। ਗੁਰਮੁਖੋ ਇਧਰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਅਨੰਦਪੁਰ ਦਾ ਕਿਲ੍ਹਾ ਛੱਡ ਦਿੰਦੇ ਨੇ। ਠੰਡੀ ਸਰਦ ਰਾਤ ਪਿਛਲੇ ਦਿਨੀ ਲੰਘ ਕੇ ਗਈ ਹੈ ਉਹ ਰਾਤ, ਜਦੋਂ ਗੁਰਮੁਖੋ ਸਰਸਾ ਨਦੀ ਪਾਰ ਕਰਦੇ ਨੇ ਬਾਜਾਂ ਵਾਲੇ ਪ੍ਰੀਤਮ, ਸਰਸਾ ਨਦੀ ਪਾਰ ਕਰਨ ਤੋਂ ਪਹਿਲਾਂ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਹੈ। ਇੱਧਰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਸਾ ਜੀ ਦੀ ਵਾਰ ਦਾ ਕੀਰਤਨ ਕਰਦੇ ਆ, ਉਧਰ ਤੁਹਾਡਾ ਬਾਬਾ ਜੀਵਨ ਸਿੰਘ ਤੇ ਗੁਰਮੁਖੋ ਤੁਹਾਡੇ ਬਾਬੇ ਦੀ ਮਾਤਾ ਤੇ ਤੁਹਾਡੇ ਬਾਬੇ ਜੀਵਨ ਸਿੰਘ ਦੇ ਦੋ ਪੁੱਤਰ ਇਸ ਸਰਸਾ ਨਦੀ ਦੇ ਕਿਨਾਰੇ ਸ਼ਹਾਦਤ ਦਾ ਜਾਮ ਪੀਂਦੇ ਆ ਤੇ ਬਾਬਾ ਜੀਵਨ ਸਿੰਘ ਅੰਤਾਂ ਦੇ ਗਹਿ ਗੱਟਵੀਂ ਲੜਾਈ ਕਰਕੇ ਕਈ ਸਰੀਰ ਤੇ ਫੱਟ ਖਾ ਕੇ ਮੁੜ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਵਿੱਚ ਆ ਹਾਜ਼ਰ ਹੁੰਦੇ ਆ। ਆਪਣੇ ਦੋ ਪੁੱਤਰਾਂ ਨੂੰ ਗੁਰਮੁਖੋ ਸ਼ਹਾਦਤ ਦਾ ਜਾਮ ਅੱਖਾਂ ਦੇ ਸਾਹਮਣੇ ਆਪਣੇ ਦੋ ਪੁੱਤਰਾਂ ਨੂੰ ਸ਼ਹੀਦ ਕਰਵਾ ਕੇ ਫਿਰ ਕਹਿੰਦੇ ਆ ਬਾਜਾਂ ਵਾਲੇ ਪ੍ਰੀਤਮ ਅੰਮ੍ਰਿਤ ਵੇਲਾ ਲੰਘ ਚੁੱਕੇ ਆ, ਆਸਾ ਜੀ ਦੀ ਵਾਰ ਦਾ ਕੀਰਤਨ ਹੋ ਚੁੱਕਿਆ, ਮੈਂ ਤਿੰਨ ਜੀ ਤੁਹਾਡੇ ਚਰਨਾਂ ਵਿੱਚ ਭੇਟ ਕਰ ਚੁੱਕਿਆ, ਅੱਗੇ ਹੁਕਮ ਕੀ ਹੈ? ਮਹਾਰਾਜ ਕਹਿੰਦੇ ਆਹ ਜਿਹੜੀ ਸਰਸਾ ਅੱਜ ਭਰੀ ਚੱਲਦੀ ਹੈ ਇਹਨੂੰ ਪਾਰ ਕਰਨਾ ਹੈ। ਗੁਰਮੁਖੋ ਸਰਸਾ ਪਾਰ ਕਰਦੇ ਆ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ।
ਸੁਣਿਓ, ਬਾਬੇ ਜੀਵਨ ਸਿੰਘ ਦਾ ਪਰਿਵਾਰ ਵੀ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਕਿਵੇਂ? ਗੁਰਮੁਖੋ ਸੁਣਿਓ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨਾਲ ਬਾਬਾ ਜੀਵਨ ਸਿੰਘ, ਬਾਬੇ ਜੀਵਨ ਸਿੰਘ ਦਾ ਭਰਾ ਤੇ ਦੋ ਬਾਬੇ ਜੀਵਨ ਸਿੰਘ ਦੇ ਪੁੱਤਰ ਗੁਰਮੁਖੋ ਚਮਕੌਰ ਦੀ ਕੱਚੀ ਗੜ੍ਹੀ ਵੱਲ ਇਸ ਸਰਸਾ ਨਦੀ ਨੂੰ ਪਾਰ ਕਰਕੇ ਚਲੇ ਜਾਂਦੇ ਨੇ। ਤੇ ਮਾਂ ਮਾਤਾਵਾਂ ਗੁਰਮੁਖੋ ਔਰ ਭਾਈ ਮਨੀ ਸਿੰਘ ਔਰ ਗੁਰਮੁਖੋ ਬਾਬੇ ਜੀਵਨ ਸਿੰਘ ਦੇ ਜਿਹੜੀ ਘਰ ਵਾਲੀ ਬੀਬੀ ਬੀਬੀ ਰਾਜ ਕੌਰ, ਉਹ ਦਿੱਲੀ ਵੱਲ ਚਲੀ ਜਾਂਦੀ ਹੈ। ਵੇਖੋ ਤੇ ਗੁਰਮੁਖੋ ਇੱਕ ਹਿੱਸਾ ਬਾਬੇ ਜੀਵਨ ਸਿੰਘ ਦੇ ਪਰਿਵਾਰ ਦਾ, ਤਿੰਨ ਜੀ ਸਰਸਾ ਨਦੀ ਗੁਰਮੁਖੋ ਪਾਰ ਕਰਨ ਤੋਂ ਪਹਿਲਾਂ ਸਰਸਾ ਨਦੀ ਦੇ ਪਹਿਲੇ ਕਿਨਾਰੇ ਤੇ ਸ਼ਹੀਦ ਹੋ ਜਾਂਦੇ ਆ। ਵੇਖੋ ਅਸੀਂ ਕਿੱਥੇ ਆ ਤੇ ਸਾਡੇ ਬਜ਼ੁਰਗਾਂ ਬਾਬਿਆਂ ਨੇ ਕਿੱਡੀ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਕੀਤੀਆਂ। ਆਉਂਦਾ ਜਦੋਂ ਸਮਾਂ ਅੱਗੇ ਗੁਰਮੁਖੋ ਚਮਕੌਰ ਦੀ ਕੱਚੀ ਗੜ੍ਹੀ ਦੇ ਅੰਦਰ ਬਾਬੇ ਜੀਵਨ ਸਿੰਘ ਨੇ ਕਹਿੰਦੇ ਸਾਰੀ ਰਾਤ ਜਿੱਥੇ ਸੇਵਾ ਪਹਿਰੇ ਦੀ ਕੀਤੀ ਹੈ, ਉੱਥੇ ਕਹਿੰਦੇ ਬਾਬਾ ਜੀਵਨ ਸਿੰਘ ਮੈਦਾਨੇ ਜੰਗ ਅੰਦਰ ਜਿੰਨਾ ਸਮਾਂ ਤਲਵਾਰ ਨਾਲ ਤਲਵਾਰ ਵੱਜਦੀ ਰਹੀ, ਜਿੰਨਾ ਸਮਾਂ ਛਾਤੀਆਂ ਵਿੱਚ ਤੀਰ ਵੱਜਦੇ ਰਹੇ, ਗੁਰਮੁਖੋ ਉਸ ਕੱਚੀ ਗੜ੍ਹੀ ਵਿੱਚੋਂ ਨਿਕਲਣ ਵਾਲੇ ਇੱਕ ਇੱਕ ਸਿੱਖ ਦੇ ਹਿੱਕ ਵਿੱਚ ਓਨਾ ਸਮਾਂ ਬਾਬਾ ਜੀਵਨ ਸਿੰਘ ਹੀ ਸੀ ਜਿਹਨੇ ਗੁਰਮੁਖੋ ਇੱਕ ਸੈਕਿੰਡ ਭਰ ਲਈ ਵੀ ਗੁਰਮੁਖੋ ਜਕਾਰਿਆਂ ਦੀ ਗੂੰਜ ਬੰਦ ਨਹੀਂ ਕੀਤੀ। ਉਹ ਗੂੰਜ ਹੀ ਸੀ ਜਿਹੜੀ ਗੁਰਮੁਖੋ ਦਸ ਲੱਖ ਦੇ ਘੇਰੇ ਦੇ ਅੰਦਰ ਆਪਣੀ ਗੁਰਮੁਖੋ ਛਾਪ ਛੱਡ ਰਹੀ ਸੀ। ਉਹਨਾਂ ਦੇ ਦਿਲ ਅੰਦਰ ਗੁਰਮੁਖੋ ਐਸਾ ਭਾਉ ਤੇ ਡਰ ਪੈਦਾ ਕਰ ਰਹੀ ਸੀ ਜਿਹਦੇ ਕਰਕੇ ਇੱਕ ਕਦਮ ਵੀ ਗੁਰਮੁਖੋ ਦਸ ਲੱਖ ਦਾ ਘੇਰਾ ਅੱਗੇ ਨਹੀਂ ਸੀ ਕਰ ਸਕਿਆ। ਇਹ ਸੀ ਸਾਡੇ ਬਾਬੇ ਦੀ ਕੁਰਬਾਨੀ। ਦੋ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਲਖਤੇ ਜਿਗਰ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਸ਼ਹਾਦਤ ਦਾ ਜਾਮ ਪੀਂਦੇ ਨੇ। ਇੱਥੇ ਗੁਰਮੁਖੋ ਬਾਬੇ ਜੀਵਨ ਸਿੰਘ ਦੇ ਦੋ ਸੁਪੁੱਤਰ ਵੀ ਸ਼ਹਾਦਤ ਦਾ ਜਾਮ ਪੀਂਦੇ ਨੇ। ਬੇਅੰਤ ਜਾਨਾਂ ਤੋਂ ਪਿਆਰੇ ਸਿੰਘ ਸ਼ਹਾਦਤ ਦਾ ਜਾਮ ਪੀਂਦੇ ਨੇ। ਇੱਥੋਂ ਗੁਰਮੁਖੋ ਅੰਮ੍ਰਿਤ ਵੇਲਾ ਹੁੰਦਾ ਹੈ ਤੇ ਗੁਰਮੁਖ ਪਿਆਰਿਓ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪੰਜ ਸਿੱਖਾਂ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਕੱਚੀ ਗੜ੍ਹੀ ਨੂੰ ਛੱਡਣ ਤੋਂ ਪਹਿਲਾਂ ਆਪਣੇ ਸਿਰ ਦਾ ਦਸਤਾਰਾ, ਕਲੰਗੀ ਗੁਰਮੁਖੋ ਆਪਣੇ ਸਰੀਰ ਤੇ ਪਹਿਨਿਆ ਹੋਇਆ ਉਹ ਗੁਰਮੁਖੋ ਚੋਲਾ ਤੇ ਜੋੜਾ ਸਭ ਕੁਝ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਾਬੇ ਜੀਵਨ ਸਿੰਘ ਦੇ ਸਿਰ ਤੇ ਸਜਾ ਕੇ ਚਲੇ ਜਾਂਦੇ। ਪੈਰਾਂ ਤੋਂ ਨੰਗੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਚਲੇ ਜਾਂਦੇ ਨੇ ਤੇ ਗੁਰਮੁਖੋ ਬਾਅਦ ਵਿੱਚ ਬਾਬਾ ਜੀਵਨ ਸਿੰਘ ਦੋ ਬੰਦੂਕਾਂ ਦੇ ਨਾਲ ਐਸੀ ਜੰਗ ਲੜਦੇ ਆ ਕਿ ਸ਼ਹਾਦਤ ਦਾ ਜਾਮ ਸਭ ਤੋਂ ਗੁਰਮੁਖ ਪ੍ਰਮੁੱਖ ਸ਼ਹੀਦ ਤੇ ਸਭ ਤੋਂ ਆਖਰੀ ਸ਼ਹੀਦ ਬਾਬਾ ਜੀਵਨ ਸਿੰਘ ਚਮਕੌਰ ਦੀ ਗੜ੍ਹੀ ਤੇ ਮਿਲਦਾ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਾਛੀਵਾੜੇ ਦੇ ਜੰਗਲ ਦੇ ਵਿੱਚ ਚਰਨ ਪਾਉਂਦੇ ਆ। ਗੁਰਮੁਖੋ।